ਜੇ ਸੋਡਾ ਵੀ ਜ਼ਿਲ੍ਹਾ ਬਰਨਾਲਾ ਤਾਂ ਸੁਣੋ ਪੂਰਾ ਇਤਿਹਾਸ, ਕਰੋ ਵੀਡੀਓ ਨੂੰ ਸ਼ੇਅਰ, ਸੁਣਾਊ ਮੈਂ ਗੱਲਾਂ ਖਾਸ ਖਾਸ। 19/11/2006 ਨੂੰ ਬਣਿਆ ਜ਼ਿਲ੍ਹਾ ਬਰਨਾਲਾ, ਜੋ ਪਹਿਲਾਂ ਸੰਗਰੂਰ ਵਿੱਚ ਆਉਂਦਾ ਸੀ ਸਾਰੇ ਦਾ ਸਾਰਾ। ਇਹਦਾ ਇਤਿਹਾਸ ਜੋ ਸੁਣਨ ਚ ਆਇਆ ਸੀ, ਬਾਬੇ ਆਲੇ ਨੇ ਆ ਕੇ ਬਰਨਾਲੇ ਡੇਰਾ ਲਾਇਆ ਸੀ। ਆਪਣੇ ਭਾਈ ਦੂਨਾ ਸਿੰਘ ਨੂੰ ਭਦੌੜ ਵਿੱਚ ਛੱਡ ਕੇ ਬਾਬਾ ਆਲਾ ਬਹਿ ਗਿਆ ਬਰਨਾਲੇ ਝੰਡਾ ਗੱਡ ਕੇ। ਬਾਬਾ ਆਲਾ ਸਿੰਘ ਜੀ ਨੇ ਬਾਬਾ ਅਨਾਹਤ ਖਾਨ ਨਾਲ ਮਿਲ ਕੇ ਇੱਕ ਕਿਲਾ ਸੀ ਬਣਾਇਆ ਇੱਥੇ ਥਾਂ ਮਿਣ ਕੇ। ਅਲੱਗ-ਅਲੱਗ ਮਤਭੇਦ ਇਤਿਹਾਸਕਾਰ ਕਹਿ ਗਿਆ, ਆਉਂਦੇ ਸੀ ਵਾਰ-ਵਾਰ ਤੂਫਾਨ ਇੱਥੇ, ਤਾਂ ਹੀ ਨਾਮ ਬਰਨਾ ਪੈ ਗਿਆ। ਸੁਣਿਆ ਬੈਨ ਵਾਲੇ ਤੋਂ ਬਾਅਦ ਨਾਮ ਪੈ ਗਿਆ ਬਰਨਾਲਾ ਜੀ। ਕੀ ਸੀ ਅਸਲ ਕਹਾਣੀ ਪਰ ਪਤਾ ਕਿਸੇ ਨੂੰ ਨਹੀਂ ਬਾਹਲਾ ਜੀ। ਇੱਕ ਸਾਈਡ ਹੈ ਬਠਿੰਡਾ, ਇੱਕ ਸਾਈਡ ਮੋਗਾ ਮਾਨਸਾ, ਦੂਜੀ ਸਾਈਡ ਲੁਧਿਆਣਾ ਸੰਗਰੂਰ, ਜੇ ਆਉਣਾ ਪੈ ਜੇ ਬਾਈ ਚਾਂਸ ਆ। ITI ਤੇ ਕਚਹਿਰੀ, ਤਰਕਸ਼ੀਲ ਵਾਜਾ ਖਾਨਾ, ਓਏ ਚੌਂਕ ਇੱਥੋਂ ਦੇ ਮਸ਼ਹੂਰ, ਆ ਕੇ ਵੇਖੀਂ ਕਦੇ ਜਵਾਨਾ। ਪਾਮ ਸਪਰਿੰਗ ਵਿਲਾ ਮੈਰੀਲੈਂਡ ਲਿਆਉਂਦੀ ਹਨੇਰੀਆਂ, ਓਏ ਪੈਲਸਾਂ ਤਾਂ ਇੱਥੇ ਟੌਪ ਦੀਆਂ ਹੋਰ ਬਥੇਰੀਆਂ। BRC ਤੇ ਗੁਪਤਾ ਸਿਨੇਮੇ ਘਰ ਵੱਡੇ ਨੇ, ਚਾਰ ਚੰਨ ਲਾਏ ਬਰਨਾਲੇ ਬੱਸ ਅੱਡੇ ਨੇ। ਚੰਡੀਗੜ੍ਹ ਨਾਲ ਜਿਹਦੀ ਲੱਗੀ ਪੂਰੀ ਰੇਸ ਆ, ਓਏ ਆਊਟਲੈਟ ਕਾਹਦਾ ਇੱਥੇ ਬਾਹਰਲਾ ਹੀ ਦੇਸ ਆ। Can you can flying feather, touch stone ਚ ਚੰਗੇ ਰੂਲ ਨੇ, ਆਈਲੈਟਸ ਸੈਂਟਰ ਬਹੁਤੇ ਰਾਈਟ ਵੇ ਤੇ ਈ ਸਕੂਲ ਨੇ। ਪੂਰੇ ਸੰਸਾਰ ਵਿੱਚ ਮਸ਼ਹੂਰ ਇੱਥੇ ਟਰਾਈਡੈਂਟ ਫੈਕਟਰੀ ਆਉਂਦੀ ਜ਼ਿਲ੍ਹੇ ਬਰਨਾਲੇ 'ਚ, ਰਜਿੰਦਰ ਗੁਪਤੇ ਨੇ ਮਾਰੀ ਐਂਟਰੀ। ਓਏ ਬੰਗਲਾਦੇਸ਼, ਨੇਪਾਲ ਤੇ ਸ੍ਰੀਲੰਕਾ ਜੋ ਕਰਦੀ ਸਪਲਾਈ ਆ, ਸਟੈਂਡਰਡ ਤੇ ਬਲਕਾਰ ਕੰਬਾਈਨ ਵੀ ਬਰਨਾਲੇ ਹਿੱਸੇ ਆਈ ਆ। ਵਪਾਰ ਖੇਤਰ ਵਿੱਚ ਉੱਭਰ ਰਿਹਾ ਸਭ ਤੋਂ ਅੱਗੇ, ਸੰਘੇੜਾ ਰੋਡ ਬਰਨਾਲਾ ਵੱਡੀ ਫੈਕਟਰੀ ਆ ਹੱਥ ਖੱਬੇ। ਤਿੰਨ ਵਿਧਾਨ ਸਭਾ ਸੀਟਾਂ ਬਰਨਾਲਾ, ਮਹਿਲ ਕਲਾਂ, ਭਦੌੜ ਜੀ, ਆਉਂਦੀਆਂ ਤਿੰਨ ਉਪ ਤਹਿਸੀਲਾਂ ਮਹਿਲ ਕਲਾਂ, ਧਨੌਲਾ, ਭਦੌੜ ਜੀ। ਤਪਾ ਬਰਨਾਲਾ ਦੋ ਮੇਨ ਤਹਿਸੀਲਾਂ ਨੇ, ਗਾਇਕਾਂ ਨੇ ਇੰਡਸਟਰੀ 'ਚ ਕੱਢੀਆਂ ਵੀ ਰੀਲਾਂ ਨੇ। ਸ਼ਹਿਰ ਕਸਬੇ ਪਿੰਡ ਕੁੱਲ 200 ਦੇ ਕਰੀਬ ਨੇ, ਓਏ ਏਰੀਆ 1423 ਕਹਿੰਦੇ ਮਿਣਿਆ ਜਰੀਬ ਨੇ। ਸਿਟੀ ਥਾਣਾ 1 2 ਥਾਣਾ ਸਦਰ ਵੀ ਸਥਿਤ, ਬਾਬਾ ਕਾਲਾ ਮਹਿਰ ਸਟੇਡੀਅਮ ਇੱਕ ਨੰਬਰ ਹਿੱਟ ਆ। ਹੰਡਿਆਇਆ, ਫਰਵਾਹੀ ਨਾਲੇ ਸਦਰ ਬਾਜ਼ਾਰ ਵੀ, ਓਏ ਐਸਡੀ ਕਾਲਜ ਦੀ ਚੰਗੀ ਪਹਿਚਾਣ ਵੀ। ਚੰਗੇ ਨੇ ਸਕੂਲ, ਚੰਗਾ ਸਿੱਖਿਆ ਖੇਤਰ ਜਿੱਥੋਂ ਦਾ, ਮੀਤ ਹੇਅਰ ਕੈਬਨਿਟ ਮੰਤਰੀ ਵੀ ਇੱਥੋਂ ਦਾ, ਸੁਰਜੀਤ ਸਿੰਘ ਢਿੱਲੋਂ ਡੀਸੀ ਇੱਥੋਂ ਦਾ ਸੀ ਪਹਿਲਾ। ਸੁਰਜੀਤ ਸਿੰਘ ਬਰਨਾਲੇ ਨੂੰ ਰਾਜਾਂ ਦਾ ਰਾਜਪਾਲ ਭਾਵੇਂ ਕਹਿ ਲਾ। ਅਰਜਨ ਢਿੱਲੋਂ, ਹਸਤਿੰਦਰ ਤੇ ਜੀ ਖਾਨ ਜੱਚਦੇ, ਓਏ ਖਾਨ ਭੈਣੀ ਵਰਗ ਵੀ ਬਰਨਾਲੇ ਜ਼ਿਲ੍ਹੇ 'ਚ ਵਸਦੇ। ਖੁੱਲਾ ਏ ਬਾਜ਼ਾਰ, ਖੁੱਲਾ ਸ਼ਹਿਰ, ਰੌਣਕ ਲਾਉਣੀਆਂ, ਓਏ ਸਿੱਧੀਆਂ ਨੇ ਗਲੀਆਂ ਇੱਥੇ, ਬਣਤਰ ਪੂਰੀ ਸੋਹਣੀਆਂ। ਕੱਚਾ ਪੱਕਾ ਕਾਲਜ ਰੋਡ, ਰਹਿੰਦੀ ਭੀੜ ਫੁੱਲ ਆ, ਇੱਕ ਦੂਜੇ ਨਾਲ ਮਿਲਦੀ ਗਲੀ ਇੱਥੇ ਕੁੱਲ ਆ। ਕਾਫੀ ਹਸਪਤਾਲ ਇੱਥੇ, ਚੰਗਾ ਪ੍ਰਬੰਧ, ਖੁੱਲਾ ਵੀ ਨਿਕਾਸ ਇੱਥੇ, ਨਾ ਹੁੰਦੇ ਸੀਵਰੇਜ ਬੰਦ। ਹੋਣਗੇ ਕੰਮ ਸਾਰੇ ਇੱਥੇ, ਇੱਕ ਲੱਗਣਾ ਹੀ ਗੇੜਾ ਏ। ਮੈਂ ਵੀ ਜ਼ਿਲ੍ਹੇ ਬਰਨਾਲੇ ਤੋਂ, ਇੰਨਾ ਮਾਣ ਹੀ ਬਥੇਰਾ ਏ। ਕਹਿੰਦੇ ਹੋਰ ਬਹੁਤ ਕੁਝ ਇੱਥੇ ਲਿਖਿਆ ਜਾਣਾ ਨਹੀਂ ਲਖਾਰੀ ਮਾੜੇ ਤੋਂ। ਕਰ ਦੋ ਵੀਡੀਓ ਨੂੰ ਸ਼ੇਅਰ ਜੇ ਤੁਸੀਂ ਜ਼ਿਲ੍ਹੇ ਬਰਨਾਲੇ ਤੋਂ, ਓਏ ਕਰ ਦੋ ਵੀਡੀਓ ਨੂੰ ਸ਼ੇਅਰ ਤੇ ਜੇ ਤੁਸੀਂ ਜ਼ਿਲ੍ਹੇ ਬਰਨਾਲੇ ਤੋਂ।